ਜੋਨ ਮੀਰੀ ਪੀਰੀ ਸਾਹਿਬ ਤੋਂ ਕਿਸਾਨਾਂ ਮਜ਼ਦੂਰਾਂ ਦਾ ਵੱਡਾ ਜਥਾ ਹੋਇਆ ਸ਼ੰਭੂ ਬਾਰਡਰ ਵੱਲ ਰਵਾਨਾ। ਮਾਸਟਰ ਗੁਰਜੀਤ ਸਿੰਘ ਬੱਲੜਵਾਲ। ਕਿਸਾਨੀ ਮੰਗਾਂ ਨੂੰ ਪੂਰੀਆਂ ਕਰਵਾਉਣ ਲਈ ਕਿਸਾਨਾਂ ਵੱਲੋਂ 2020 ਤੋਂ ਸੰਘਰਸ਼ ਆਰੰਭਿਆ ਗਿਆ ਹੈ। ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨਣ ਦੇ ਲਾਰੇ ਤਾਂ ਲਾਏ, ਪਰੰਤੂ ਉਹਨਾਂ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ। ਇਸ ਤਰ੍ਹਾਂ ਸੈਂਟਰ ਸਰਕਾਰ ਨੇ ਕਿਸਾਨਾਂ ਨਾਲ ਧੋਖਾ ਕੀਤਾ, ਜਿਸ ਕਰਕੇ 13 ਫਰਵਰੀ 2024 ਤੋਂ ਦੁਬਾਰਾ ਕਿਸਾਨਾਂ ਨੂੰ ਆਪਣਾ ਮੋਰਚਾ ਲਾਉਣ ਲਈ, ਆਪਣੀਆਂ ਮੰਗਾਂ ਮਨਵਾਉਣ ਲਈ ਸੜਕਾਂ ਤੇ ਆਉਣਾ ਪਿਆ। ਇੱਕ ਸਾਲ ਤੋਂ ਵੱਧ ਹੋ ਜਾਣ ਦੇ ਬਾਵਜੂਦ ਵੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਇਸ ਲਈ ਸੰਘਰਸ਼ ਨੂੰ ਹੋਰ ਤੇਜ਼ ਕਰਨ ਲਈ ਜੋਨ ਮੀਰੀ ਪੀਰੀ ਸਾਹਿਬ ਤੋਂ ਕਿਸਾਨਾਂ ਮਜ਼ਦੂਰਾਂ ਦਾ ਇੱਕ ਵੱਡਾ ਜੱਥਾ ਆਪਣੇ 20 ਦਿਨ ਦੀ ਡਿਊਟੀ ਨਿਭਾਉਣ ਲਈ ਸ਼ੰਭੂ ਬਾਰਡਰ ਲਈ ਅੱਜ ਰਵਾਨਾ ਹੋਇਆ। ਜ਼ਿਲ੍ਹਾ ਗੁਰਦਾਸਪੁਰ ਤੋਂ ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੇ ਜਥੇ ਟਰਾਲੀਆਂ, ਟਰੈਕਟਰਾਂ, ਬੱਸਾਂ ਅਤੇ ਰੇਲ ਗੱਡੀਆਂ ਰਾਹੀਂ ਵੱਡੀ ਗਿਣਤੀ 'ਚ ਸ਼ੰਭੂ ਬਾਰਡਰ ਪਹੁੰਚਣਗੇ ਤੇ ਕੱਲ੍ਹ ਆਪਣੀ ਜਾਨ ਗਵਾਉਣ ਵਾਲੇ ਕਿਸਾਨ ਮੋਰਚੇ ਦੇ ਅਮਰ ਸ਼ਹੀਦ ਸ਼ੁਭਕਰਨ ਸਿੰਘ ਦੀ ਪਹਿਲੀ ਬਰਸੀ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਜੋਨ ਪ੍ਰਧਾਨ ਤੇ ਜ਼ਿਲ੍ਹਾ ਆਗੂ ਮਾਸਟਰ ਗੁਰਜੀਤ ਸਿੰਘ ਬੱਲੜਵਾਲ ਨੇ ਦੱਸਿਆ ਕਿ ਜਿੰਨਾ ਚਿਰ ਸਰਕਾਰ ਮੰਗਾਂ ਨਹੀਂ ਮੰਨਦੀਆਂ, ਓਨਾ ਚਿਰ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ, ਭਾਵੇਂ ਸਾਨੂੰ ਕਿੰਨੀਆਂ ਵੀ ਹੋਰ ਕੁਰਬਾਨੀਆਂ ਕਿਉਂ ਨਾ ਕਰਨੀਆਂ ਪੈਣ। ਅੱਜ ਰਵਾਨਾ ਹੋਣ ਵਾਲੇ ਇਸ ਜਥੇ ਵਿੱਚ ਮੁੱਖ ਤੌਰ ਤੇ ਜੋਨ ਸਕੱਤਰ ਹਜੂਰ ਸਿੰਘ ਜੀ ਕਪੂਰਾ, ਡਾਕਟਰ ਬਲਵਿੰਦਰ ਸਿੰਘ ਕੋਟਲੀ, ਪ੍ਰਧਾਨ ਸਰਬਜੀਤ ਸਿੰਘ ਲੋਧੀ, ਬਲਵਿੰਦਰ ਸਿੰਘ, ਕੁਲਦੀਪ ਸਿੰਘ, ਜਗਦੀਪ ਸਿੰਘ ਕੋਟਲੀ, ਤਰਸੇਮ ਸਿੰਘ ਪ੍ਰਧਾਨ ਕੋਟਲਾ ਸੂਬਾ ਸਿੰਘ, ਸੋਹਣ ਸਿੰਘ ਪ੍ਰਧਾਨ ਪੱਡੇ, ਸੁਲੱਖਣ ਸਿੰਘ, ਗੁਰਪਾਲ ਸਿੰਘ ਆਦਿ ਆਗੂ ਸ਼ਾਮਿਲ ਸਨ। ਗੁਰਦਾਸਪੁਰ ਤੋਂ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਤੇ ਜਗੀਰ ਸਿੰਘ ਮੰਡ ਦੀ FAST NEWS 24 TV ਤੇ ਖਾਸ ਰਿਪੋਰਟ।
ਮੈਂ ਮਾਸਟਰ ਗੁਰਜੀਤ ਸਿੰਘ ਬੱਲੜਵਾਲ, ਮੀਰੀ ਪੀਰੀ ਜ਼ੋਨ ਪ੍ਰਧਾਨ, ਜ਼ਿਲ੍ਹਾ ਆਗੂ। ਅੱਜ ਅਸੀਂ ਬਿਆਸ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ। ਇਹ ਉਹ ਜਥਾ ਆ, ਉੱਥੇ ਚੱਲਿਆ ਜਿੱਥੇ ਕਿਸਾਨਾਂ ਨੂੰ ਬੈਠਿਆਂ ਨੂੰ ਆਪਣੀਆਂ ਮੰਗਾਂ ਖਾਤਰ ਪੂਰਾ ਇੱਕ ਸਾਲ ਹੋ ਗਿਆ 13 ਤਰੀਕ ਨੂੰ। ਤੇ ਇਹ ਜਥੇ ਓਨਾ ਚਿਰ ਇਸੇ ਤਰ੍ਹਾਂ ਹੀ ਜਾਂਦੇ ਰਹਿਣਗੇ ਜਿੰਨਾ ਚਿਰ 12 ਮੰਗਾਂ ਦਾ ਚਾਰਟ ਜਿਹੜਾ ਸਰਕਾਰ ਨੂੰ ਦਿੱਤਾ ਆ, ਉਹ ਪੂਰੀਆਂ ਨਹੀਂ ਹੋ ਜਾਂਦੀਆਂ। ਤੇ ਸਰਕਾਰ ਜਿਹੜੀ MSP ਦੀ ਗਰੰਟੀ ਨਹੀਂ ਦਿੰਦੀ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਨਹੀਂ ਕਰਦੀ, ਤੇ ਜਿਨ੍ਹਾਂ ਨਾਲ ਤਸ਼ੱਦਦ ਹੋਇਆ ਆ ਲਖੀਮਪੁਰ ਖੀਰੀ ਕਾਂਡ ਵਰਗਿਆਂ ਦਾ, ਉਹਨਾਂ ਦਾ ਇਨਸਾਫ ਨਹੀਂ ਮਿਲਦਾ। ਨੌਜਵਾਨ ਕੱਲ੍ਹ ਜਿਹਦਾ ਸ਼ਹੀਦੀ ਦੇਣ ਆ ਰਿਹਾ ਆ ਸ਼ੁਭਕਰਨ ਸਿੰਘ, ਉਹਦਾ ਵੀ ਵੱਡੇ ਪੱਧਰ ਤੇ ਉੱਥੇ ਜਥਿਆਂ ਨੇ ਜਾ ਕੇ ਸ਼ਰਧਾਂਜਲੀ ਦੇਣੀ ਆ ਉਹਨੂੰ। ਤੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨਹੀਂ ਸਰਕਾਰ ਬੰਦ ਕਰਦੀ, ਉਹਨਾਂ ਦਾ ਇਨਸਾਫ ਨਹੀਂ ਦਿੰਦੀ ਤੇ ਕਿਸਾਨ ਮੰਗਾਂ ਨਹੀਂ ਮੰਨਦੀ, ਓਨਾ ਚਿਰ ਇਹ ਕਾਫਲੇ ਜਿਹੜੇ ਆ ਸ਼ੰਭੂ ਬਾਰਡਰ ਤੇ ਜਾਂਦੇ ਰਹਿਣਗੇ ਲਗਾਤਾਰ ਤੇ ਲੜਦੇ ਰਹਿਣਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੀ ਪਿੱਠੂ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਧਰਨਿਆਂ ਤੇ ਬਿਠਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।